ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਜੁੜਦੇ ਹਾਂ ਇੱਕ ਇਤਿਹਾਸਕ ਪੰਨੇ ਨਾਲ। ਗੱਲ 21 ਫਰਵਰੀ, 22, 23 ਤੇ 24 ਫਰਵਰੀ ਦੀ। ਇਤਿਹਾਸਕਾਰ ਦੱਸਦੇ ਆ, ਇਹ ਜਿਹੜਾ ਡੇਟਾਂ ਵਾ, ਤਰੀਕਾਂ, ਇਹ ਸ਼੍ਰੀ ਨਨਕਾਣਾ ਸਾਹਿਬ ਦੇ ਆਜ਼ਾਦੀ ਦੀਆਂ, ਅੰਗਰੇਜ਼ਾਂ ਤੋਂ ਚਾਬੀਆਂ ਲੈਣ ਦੀਆਂ ਸੀਗੀਆਂ ਤੇ ਮਹੰਤਾਂ ਤੋਂ ਗੁਰੂ ਘਰਾਂ ਨੂੰ ਛੁਡਾਉਣ ਦੀਆਂ ਸੀਗੀਆਂ। ਤੇ ਇੱਕ ਚੀਜ਼ ਹੋਰ, ਭਾਈ ਕੇਹਰ ਸਿੰਘ ਹੋਏ ਆ, ਭਾਈ ਕੇਹਰ ਸਿੰਘ ਹੋਏ ਆ ਤੇ ਬੜੇ ਨਿਤਨੇਮੀ ਤੇ ਸੂਝਵਾਨ ਗੁਰਸਿੱਖ ਹੋਏ ਆ, ਨਾਮ ਅਭਿਆਸੀ ਵਾਲੇ ਸੀਗੇ, ਕੱਦ ਕਾਠ ਬਹੁਤ ਉੱਚਾ ਲੰਮਾ ਸੀਗਾ। ਤੇ ਭਾਈ ਕੇਹਰ ਸਿੰਘ ਇੱਕ ਗ੍ਰਸਤੀ ਜੀਵਨ ਵਿੱਚ ਸੀਗੇ ਤੇ ਉਹਨਾਂ ਦਾ ਇੱਕ ਸੁਪੁੱਤਰ ਹੁੰਦਾ ਦਰਬਾਰਾ ਸਿੰਘ, 9 ਸਾਲ ਦੀ ਉਮਰ ਹੁੰਦੀ ਉਸ ਬੱਚੇ ਦੀ। ਤੇ ਭਾਈ ਕੇਹਰ ਸਿੰਘ ਦੇ ਘਰੋਂ ਗੁਜ਼ਰ ਜਾਂਦੇ ਆ, ਸਵਰਗਵਾਸ ਹੋ ਜਾਂਦੇ, ਕਾਰ ਚਲਾਣਾ ਕਰ ਜਾਂਦੇ ਆ। ਤੇ ਬਾਅਦ 'ਚ ਭਾਈ ਕੇਹਰ ਸਿੰਘ ਦੇ ਬੱਚੇ ਦਾ ਪਾਲਣ ਪੋਸ਼ਣ ਭਾਈ ਕੇਹਰ ਸਿੰਘ ਦੀ ਮਾਂ, ਜਿਹੜੀ ਭਾਈ ਕੇਹਰ ਸਿੰਘ ਦੀ ਮਾਤਾ, ਉਸ ਬੱਚੇ ਦੀ ਦਾਦੀ ਕਰਦੀ ਆ। ਉਸ ਬੱਚੇ ਦੀ ਦਾਦੀ ਪਾਲਣ ਪੋਸ਼ਣ ਕਰਦੀ ਆ ਤੇ ਉਹ ਬੱਚਾ ਵੱਡਾ ਹੁੰਦਾ, 9 ਸਾਲ ਦੀ ਉਮਰ ਤੱਕ ਚੱਲ ਜਾਂਦਾ। ਤੇ ਇੱਕ ਭਾਈ ਕੇਹਰ ਸਿੰਘ ਆਜ਼ਾਦੀ ਘੁਲਾਟੀਏ ਸੀਗੇ ਤੇ 21, 22 ਤੇ 23, 24 ਉਹਨਾਂ ਦਿਨਾਂ 'ਚ ਨਰੈਣੂ ਮਹੰਤ ਜਿਹੜਾ ਸੀਗਾ, ਉਹ ਗੁਰੂ ਘਰਾਂ 'ਤੇ ਕਬਜ਼ਾ ਕਰੀ ਬੈਠਾ ਸੀਗਾ ਤੇ ਗੁਰੂ ਘਰ ਦੀਆਂ ਚਾਬੀਆਂ ਉਹਦੇ ਕੋਲੇ ਸੀਗੀਆਂ ਤੇ ਉਹ ਚਾਬੀਆਂ ਨੂੰ ਲੈਣ ਵਾਸਤੇ ਸਿੰਘ ਗਏ ਹੋਏ ਸੀਗੇ। ਤੇ ਉਹਨਾਂ ਦੇ ਵਿੱਚ ਸਭ ਤੋਂ ਛੋਟੀ ਉਮਰ ਦਾ 9 ਸਾਲ ਦਾ ਇੱਕ ਬੱਚਾ ਵੀ ਗਿਆ ਸੀਗਾ, ਭਾਈ ਦਰਬਾਰਾ ਸਿੰਘ ਹੋਇਆ ਸੀਗਾ। ਤੇ ਭਾਈ ਦਰਬਾਰਾ ਸਿੰਘ ਜਦੋਂ ਭਾਈ ਸਾਹਿਬ ਨੂੰ ਵੀ ਉਮਰ ਕਾਫੀ ਹੋ ਗਈ, ਭਾਈ ਸਾਹਿਬ ਦੇ ਘਰੋਂ ਵੀ ਸਵਰਗਵਾਸ ਹੋ ਗਏ ਸੀਗੇ, ਤਾਂ ਭਾਈ ਕੇਹਰ ਸਿੰਘ ਨੇ ਆਪਣੀ ਮਾਤਾ ਜੀ ਨੂੰ ਇਹ ਗੱਲ ਕਹਿ ਤੀ ਸੀਗੀ, ਮੈਂ ਸ਼ਹੀਦੀ ਜਥੇ ਨਾਲ ਜਾਣਾ ਨਨਕਾਣਾ ਸਾਹਿਬ, ਨਨਕਾਣਾ ਸਾਹਿਬ ਦੇ ਜਥੇ ਨਾਲ ਜਾਣਾ ਵਾ। ਤਾਂ ਮਾਤਾ ਜੀ ਨੇ ਰੋਕਿਆ ਨਹੀਂ ਤੇ ਉਹ ਸਿੰਘ ਚਲੇ ਗਏ ਨਾਲ ਭਾਈ ਕੇਹਰ ਸਿੰਘ।
ਜਾਣਾ ਵਾ, ਕਹਿੰਦੇ ਠੀਕ ਆ। ਅਤੇ ਨਾਲ ਛੋਟਾ ਬੱਚਾ ਸੀ ਭਾਈ ਦਰਬਾਰਾ ਸਿੰਘ, ਅਤੇ ਉਹ ਵੀ ਜਿੱਦ ਕਰਦਾ, ਬੱਚਿਆਂ ਦੀ ਜਿੱਦ ਹੁੰਦੀ ਹੈ ਨੋਰਮਲ ਜਿਵੇਂ ਵੀ ਮੈਂ ਵੀ ਜਾਣਾ ਵਾ। ਅਤੇ ਉਹ ਕਹਿੰਦੇ ਵੀ 9 ਸਾਲ ਦਾ ਬੱਚਾ ਵਾ, ਕੀ ਕਰੂੰਗਾ ਉੱਥੇ ਤੂੰ ਪੁੱਤਰਾ, ਅਤੇ ਮੈਨੂੰ ਚੱਕਣਾ ਪੈਣਾ ਤੈਨੂੰ, ਵੀ 9 ਸਾਲ ਦੀ ਉਮਰ ਆ। ਅਤੇ ਜਦੋਂ ਵੀ ਦ੍ਰਿੜ ਨਿਸ਼ਚਾ ਹੋਵੇ ਅਤੇ ਪਰਮਾਤਮਾ ਨਾਲ ਅੰਦਰੋਂ ਬਿਰਤੀ ਜੁੜੀ ਹੋਵੇ, ਉਹ ਗੱਲ ਆ। ਤਾਂ ਬੱਚਾ ਜਿੱਦ ਕਰਦਾ ਵਾ, ਤਾਂ ਚਲੋ ਜੀ ਬੱਚਾ ਉਹ ਕਹਿੰਦਾ ਵੀ ਸਿੱਖ ਵੀ ਤੂੰ ਬਹੁਤ ਛੋਟਾ ਵਾ ਹੈ ਨਾ। ਤਾਂ ਭਾਈ ਸਾਹਿਬ ਕਹਿੰਦੇ ਵੀ ਤੂੰ ਨਹੀਂ ਜਾ ਸਕਦਾ। ਜਦੋਂ ਮੂੰਹ 'ਚੋਂ ਵੀ ਆਪ ਹੀ ਬਚਨ ਨਿਕਲ ਗਏ, ਮੈਂ ਸ਼ਹੀਦ ਹੋਣ ਵਾਸਤੇ ਜਾਣਾ ਵਾ, ਤਾਂ ਬੱਚਾ ਪੁੱਛਦਾ ਵਾ ਵੀ ਤੇ ਸ਼ਹੀਦ ਤਾਂ ਮੈਂ ਵੀ ਹੋਣਾ ਫਿਰ। ਅਤੇ ਉਹ ਕਹਿੰਦਾ ਨਹੀਂ ਵੀ ਤੂੰ ਬਹੁਤ ਛੋਟਾ ਹਾਲੇ। ਤਾਂ ਉਹ ਕਹਿੰਦਾ ਵੀ ਤੁਸੀਂ ਆਪ ਹੀ ਤਾਂ ਮੈਨੂੰ ਕਹਾਣੀਆਂ ਸਾਖੀਆਂ ਸੁਣਾਉਂਦੇ ਰਹੇ ਸੀਗੇ ਵੀ ਬਾਬਾ ਜ਼ੋਰਾਵਰ ਸਿੰਘ ਅਤੇ ਬਾਬਾ ਫਤਿਹ ਸਿੰਘ, ਵੀ ਉਹਨਾਂ ਨੂੰ ਸਰਹੰਦ ਦੇ ਵਿੱਚ ਕੁਛ ਖਾਣ ਨੂੰ ਨਹੀਂ, ਕੁਛ ਪਹਿਨਣ ਨੂੰ ਨਹੀਂ ਮਿਲਿਆ ਸੀਗਾ, ਅਤੇ ਮੈਂ ਤਾਂ ਫਿਰ ਵੀ ਮੇਰੇ ਕੋਲ ਵਸਤਰ ਹੈਗੇ ਪਾਉਣ ਨੂੰ, ਖਾਣਾ ਹੈਗਾ ਵਾ, ਸਾਰਾ ਕੁਛ ਹੈਗਾ ਵਾ, ਅਤੇ ਮੈਂ ਸ਼ਹੀਦੀ ਕਿਉਂ ਨਹੀਂ ਪ੍ਰਾਪਤ ਕਰ ਸਕਦਾ? ਚਲੋ ਜੀ, ਭਾਈ ਸਾਹਿਬ ਕੇਸੀ ਇਸ਼ਨਾਨ ਕਰ ਰਹੇ ਹੁੰਦੇ ਦਹੀਂ ਨਾਲ, ਅਤੇ ਜਾਂਦੀ ਵਾਰੀ ਮਾਤਾ ਜੀ ਨੂੰ ਮਿਲਣਾ ਹੁੰਦਾ ਵਾ, ਤਾਂ ਉਹ ਬੱਚਿਆਂ ਨੂੰ ਜਿਹੜਾ ਦਹੀਂ ਬਚਦਾ ਹੁੰਦਾ, ਭਾਈ ਸਾਹਿਬ ਉਹ ਮਾਤਾ ਦੇ ਹਵਾਲੇ ਕਰ ਦਿੰਦੇ। ਮਾਤਾ ਬੱਚੇ ਨੂੰ ਕੇਸੀ ਨਵਾ ਦਿੰਦੀ ਆ, ਬੱਚੇ ਨੂੰ ਵੀ ਲੈ ਜਾਂਦੇ ਭਾਈ ਸਾਹਿਬ। ਜਦੋਂ ਅਕਾਲ ਪੁਰਖ ਨੇ ਸਾਰੀ ਖੇਡ ਰਚਨੀ ਹੋਵੇ ਤਾਂ ਉਹ ਗੱਲ ਆ, ਬੱਚੇ ਨੂੰ ਕੇਸੀ ਨਵਾ ਦਿੱਤਾ ਜਾਂਦਾ, ਬੱਚਾ ਵੀ ਨਾਲ ਚੱਲਦਾ। ਮਾਤਾ ਫੇਰ ਰੋਕਦੀ ਆ, ਵਸਤਰ ਪਾਉਂਦੀ ਨਵੇਂ, ਤਾਂ ਨਹੀਂ ਰੁਕਦਾ ਅਤੇ ਜਿੱਦ ਕਰਦਾ, ਕਹਿੰਦਾ ਜਾਣਾ ਹੀ ਆ। ਤਾਂ ਭਾਈ ਸਾਹਿਬ ਕਹਿੰਦੇ ਚਲੋ ਠੀਕ ਹੈ ਜੀ, ਨਾਲ ਭੇਜ ਦਿੱਤਾ ਜਾਂਦਾ ਵਾ। ਅਤੇ ਜਦੋਂ ਉਹ ਜਾਂਦੇ ਆ, ਉਹ ਕਹਿੰਦੇ ਵੀ ਮੈਂ ਤੈਨੂੰ ਚੱਕਣਾ ਪੈਣਾ ਮੈਨੂੰ ਹੈ ਨਾ, ਵੀ ਤੂੰ ਇੰਨਾ ਛੋਟਾ 9 ਸਾਲ ਦਾ। ਉਹ ਕਹਿੰਦਾ ਪਿਤਾ ਜੀ ਮੈਂ ਕਸਮ ਖਾਂਦਾ ਵਾਂ, ਮੈਂ ਵੀ ਤੁਹਾਨੂੰ ਚੱਕਣ ਲਈ ਨਾ ਕਹੂੰਗਾ ਮੈਂ ਵੀ ਤੁਸੀਂ ਮੈਨੂੰ ਵੀ ਕੁੱਛੜ ਚੱਕੋ। ਇਹ ਜਦੋਂ ਗੱਲ ਹੁੰਦੀ ਆ ਤਾਂ ਉਹਦੇ ਠੀਕ ਆ, ਮੈਂ ਨਹੀਂ ਚੱਕਦਾ, ਵੀ ਮੈਂ ਤੁਹਾਨੂੰ ਚੱਕਣ ਲਈ ਨਹੀਂ ਕਹਿੰਦਾ, ਮੈਂ ਸਾਰਾ ਰਾਹ ਤੁਰ ਕੇ ਪੈਦਲ ਜਾਊਂਗਾ। ਤਾਂ ਚੱਲ ਜਾਂਦੇ ਆ ਨਨਕਾਣਾ ਸਾਹਿਬ, ਅਤੇ ਉੱਥੇ ਗੱਲਬਾਤ ਹੁੰਦੀ ਨਰੈਣੂ ਮਹੰਤ ਦੇ ਬੰਦਿਆਂ ਨਾਲ। ਅਤੇ ਚਲੋ ਜੀ, ਸਿੰਘਾਂ ਦਾ ਖੂਨ ਖਰਾਬਾ ਸ਼ੁਰੂ ਹੋ ਜਾਂਦਾ ਵਾ, ਵੀ ਸਿੰਘਾਂ ਨੂੰ ਮਾਰਨਾ ਸ਼ੁਰੂ ਕਰ ਦਿੱਤਾ ਜਾਂਦਾ। ਅਤੇ ਇੱਥੋਂ ਤੱਕ ਕਿ ਜਿਹੜੇ ਸਿੰਘਾਂ ਦੇ ਗੋਲੀਆਂ ਵੱਜ ਜਾਂਦੀਆਂ ਵਾ, ਸ਼ਹੀਦ ਹੋ ਜਾਂਦੇ ਆ। ਕਈਆਂ ਨੂੰ ਤੜਫਾ, ਉਹਨਾਂ ਨੂੰ ਗੋਲੀਆਂ ਮਾਰਦੇ ਆ ਅਤੇ ਉਹਨਾਂ ਨੂੰ ਬਾਅਦ 'ਚ ਟੁਕੜੇ ਕਰ ਕਰਕੇ ਵੀ ਸਿੱਟਦੇ ਆ, ਇਕੱਠੇ ਕਰਦੇ ਉਹਨਾਂ ਦੇ, ਵੱਢਦੇ ਆ। ਅਤੇ ਇੱਕ ਹੋਰ ਕਿੱਸਾ ਸੀ ਵਿੱਚ ਹੀ ਸੀਗਾ, ਇੱਕ ਸਿੰਘ ਨੂੰ ਇੰਨਾ ਕੁ ਤੜਫਾਉਂਦੇ ਆ ਵੀ ਉਹਦਾ ਗਲਾ ਵੱਢ ਦਿੰਦੇ ਆ। ਅਤੇ ਅੱਧਾ ਗਲਾ ਕੱਟ ਦਿੰਦੇ, ਅੱਧਾ ਰਹਿ ਜਾਂਦਾ ਹੁੰਦਾ ਵਾ। ਅਤੇ ਉਹ ਸਿੰਘ ਪਾਣੀ ਮੰਗਦਾ ਅਤੇ ਇੱਕ ਉਹ ਨਰੈਣੂ ਮਹੰਤ ਦੇ ਚੇਲਿਆਂ ਦੇ ਵਿੱਚ ਇੱਕ ਹੁੰਦਾ ਵਾ ਤਰਸਯੋਗ, ਜਿਹੜਾ ਵੀ ਤਰਸ ਕਰਦਾ ਵਾ ਉਹ ਸਿੱਖ 'ਤੇ, ਅਤੇ ਉਹਨੂੰ ਪਾਣੀ ਦੀ ਬਾਟੀ ਫੜਾਉਣ ਵਾਸਤੇ ਜਾਂਦਾ, ਪਿਆਉਣ ਵਾਸਤੇ। ਤਾਂ ਉਹ ਜਦੋਂ ਪਾਣੀ ਦੀ ਬਾਟੀ ਪਿਆਉਣ ਵਾਸਤੇ ਜਾਂਦਾ ਵਾ, ਤਾਂ ਉਸ ਜਿਹੜਾ ਉੱਥੇ ਇੱਕ ਜਿਹੜਾ ਵੀ ਸ਼ੈਤਾਨ ਬੰਦਾ ਹੁੰਦਾ ਵਾ, ਉਹਦਾ ਨਾਮ ਮੈਨੂੰ ਵਿਸਰ ਗਿਆ, ਅਤੇ ਉਹ ਪਾਣੀ ਦੀ ਬਾਟੀ 'ਚ ਲੱਤ ਮਾਰਦਾ ਵਾ ਅਤੇ ਉਹ ਪਾਣੀ ਡੋਲ੍ਹ ਦਿੰਦਾ ਵਾ। ਅਤੇ ਜਦੋਂ ਉਹ ਫਿਰ ਸਿੱਖ ਉਹਨੂੰ ਕਹਿੰਦਾ ਵਾ ਵੀ ਜੇ ਤੂੰ ਪਾਣੀ ਨਹੀਂ ਦੇ ਸਕਦਾ ਨਾ, ਇੱਕ ਕੰਮ ਕਰ ਵੀ ਆਹ ਜਿਹੜਾ ਮੇਰਾ ਰਹਿੰਦਾ ਗਲਾ ਨਾ, ਇਹ ਕੱਟ ਦੇਵੇ ਅਤੇ ਇਹ ਕੱਟ ਦੇ, ਮੈਂ ਵੀ ਸ਼ਹੀਦ ਹੋ ਜਾਵਾਂ। ਅਤੇ ਉਹ ਕੀ ਕਰਦਾ ਵਾ, ਜਿਹੜਾ ਜਲਾਦ ਹੁੰਦਾ ਵਾ ਨਰੈਣੂ ਮਹੰਤ ਦੇ ਜਿਹੜੇ ਚੇਲਿਆਂ ਦਾ ਹੁੰਦਾ ਮਸੰਦ, ਉਹ ਗਲਾ ਕੱਟ ਦਿੰਦਾ ਵਾ ਅਤੇ ਗਲਾ ਕੱਟ ਕੇ ਉਹਨੂੰ ਗਲਾ ਸੁੱਟ ਦਿੰਦਾ ਅਤੇ ਉਹ ਸਿੰਘ ਦੀ ਜਿਹੜੀ ਗਰਦਨ ਦਾ ਖੂਨ ਹੁੰਦਾ, ਜੀਭ ਨੂੰ ਚੱਟਦਾ ਵਾ ਵੀ ਇਹਦਾ ਖੂਨ ਕਿੱਦਾਂ ਦਾ। ਇਹੋ ਜਿਹਾ ਉਸ ਟਾਈਮ ਸੀ ਸਿੰਘਾਂ 'ਤੇ, ਅਕਾਲੀ ਸਿੰਘਾਂ 'ਤੇ। ਅਤੇ ਜਦੋਂ ਇਹ ਚੀਜ਼ ਹੁੰਦੀ ਆ ਤਾਂ ਉਹ ਹੋਰ ਵੀ ਸਾਰੇ ਸਿੰਘ ਸ਼ਹੀਦ ਹੋ ਜਾਂਦੇ ਆ, ਸ਼ਹੀਦ ਹੋ ਜਾਂਦੇ ਆ। ਅਤੇ ਜਦੋਂ ਉਹ ਕਹਿੰਦੇ ਵੀ ਦਰਬਾਰਾ ਸਿੰਘ ਸਭ ਤੋਂ ਛੋਟਾ ਵਾ, ਇਹਨੂੰ ਅੰਦਰ ਨਾ ਦਰਬਾਰ ਸਾਹਿਬ ਦੇ ਵਿੱਚ ਅਲਮਾਰੀ ਆ, ਉਹਦੇ 'ਚ ਬੰਦ ਕਰ ਦਿਓ ਵੀ ਸਭ ਤੋਂ ਛੋਟਾ ਬਚ ਜਾਵੇ। ਅਤੇ ਉਹਨੂੰ ਕੀ ਕਰਦੇ ਸਿੰਘ, ਉਹਨੂੰ ਛੇਤੀ ਛੇਤੀ ਚੱਕ ਕੇ ਲਿਜਾ ਕੇ ਬਾਰੀ 'ਚ ਤਾੜ ਦਿੰਦੇ ਅਤੇ ਕੁੰਡੀ ਲਾ ਦਿੰਦੇ ਆ ਅਤੇ ਸਾਰੇ ਸਿੰਘ ਸ਼ਹੀਦ ਹੋ ਜਾਂਦੇ ਆ। ਸ਼ਹੀਦ ਹੋਣ ਤੋਂ ਬਾਅਦ ਉਹਨਾਂ ਦੇ ਸਸਕਾਰ ਕੀਤਾ ਜਾਂਦਾ, ਮਿੱਟੀ ਦੇ ਤੇਲ ਨਾਲ ਸਸਕਾਰ ਕਰਦੇ। ਦੇਖ ਲਓ ਕਿੱਡਾ ਵੱਡਾ ਵੀ ਇੰਨੇ ਸਿੰਘ ਸ਼ਹੀਦ ਹੋ ਗਏ ਅਤੇ ਉਹਨਾਂ ਨੂੰ ਮਿੱਟੀ ਦੇ ਤੇਲ ਨਾਲ ਸ਼ਹੀਦ ਕਰਨ ਲੱਗੇ ਸੀ ਉਹ ਜਲਾਦ, ਨਰੈਣੂ ਮਹੰਤ ਦੇ ਚੇਲੇ। ਅਤੇ ਜਦੋਂ ਉਹ ਅੰਦਰੋਂ ਹਾਲੇ ਖੂਨ ਸਾਫ਼ ਹੀ ਕਰੀ ਜਾਂਦੇ ਹੁੰਦੇ ਪਾਣੀ ਨਾਲ, ਅਤੇ ਅੰਦਰੋਂ ਇੱਕ ਬੱਚੇ ਦੀ ਆਵਾਜ਼ ਆਉਂਦੀ ਵੀ ਬਾਪੂ ਮੈਂ ਸ਼ਹੀਦ ਹੋਣ ਵਾਸਤੇ ਆਇਆ ਵਾਂ। ਦੋ ਤਿੰਨ ਆਵਾਜ਼ਾਂ ਆਉਂਦੀਆਂ ਅਤੇ ਉਹ ਜਿਹੜੇ ਅੰਦਰ ਪਾਣੀ ਨਾਲ ਖੂਨ ਸਾਫ਼ ਕਰੀ ਜਾਂਦੇ, ਪਾਣੀ ਨਾਲ ਖੂਨ ਸਾਫ਼ ਕਰੀ ਜਾਂਦੇ ਹੁੰਦੇ ਨਾ, ਅਤੇ ਉਹ ਡਰ ਜਾਂਦੇ ਆ ਵੀ ਅੰਦਰੋਂ ਵੀ ਕਿਹੋ ਜਿਹੀ ਆਵਾਜ਼ ਆਉਂਦੀ ਆ। ਅਤੇ ਜਦੋਂ ਇਹ ਆਵਾਜ਼ ਆਉਂਦੀ ਆ ਤਾਂ ਉਹ ਹੈਰਾਨ ਹੁੰਦੇ ਆ ਵੀ ਇਹ ਕੀ ਚੀਜ਼ ਬਣੀ ਇੱਥੇ, ਅਤੇ ਉਹ ਸਾਰੇ ਡਰ ਕੇ ਬਾਹਰ ਜਾਂਦੇ। ਫਿਰ ਉਹਨਾਂ ਦਾ ਇੱਕ ਵੀ ਵੱਡਾ ਚੇਲਾ ਆਉਂਦਾ ਵਾ ਅਤੇ ਵੀ ਮਹੰਤ ਆਉਂਦਾ ਕੋਈ, ਉਹ ਵੇਖਦਾ ਵਾ ਵੀ ਬੱਚਾ ਅੰਦਰ ਤਰਿਆ, ਉਹ ਬੱਚੇ ਨੂੰ ਬਾਹਰ ਕੱਢਦੇ ਆ ਅਤੇ ਬਾਹਰ ਕੱਢ ਕੇ ਅਤੇ ਉਹ ਇਹੀ ਗੱਲ ਕਹਿ ਰਿਹਾ ਹੁੰਦਾ, ਬਾਪੂ ਮੈਂ ਤੇਰੇ ਨਾਲ ਸ਼ਹੀਦ ਹੋਣ ਵਾਸਤੇ ਆਇਆ ਵਾਂ। ਅਤੇ ਇਹ ਚੀਜ਼ ਦਾ ਇਤਿਹਾਸ ਦੇ ਵਿੱਚ ਦੋ ਜਗ੍ਹਾ 'ਤੇ ਜ਼ਿਕਰ ਆਉਂਦਾ ਵਾ। ਕਹਿੰਦੇ ਵੀ ਇੱਕ ਤਾਂ ਉਹ ਬੱਚੇ ਨੂੰ ਲੱਤਾਂ ਤੋਂ ਬਾਹਾਂ ਤੋਂ ਫੜ ਕੇ ਉਸ ਬਲਦੀ ਚਿਖਾ, ਜਿੱਥੇ ਸਿੰਘਾਂ ਦਾ ਸਸਕਾਰ ਹੋ ਰਿਹਾ ਹੁੰਦਾ ਵਾ, ਤੇਲ ਨਾਲ ਸਾੜੇ ਜਾ ਰਹੇ ਹੁੰਦੇ ਸਿੰਘ ਸ਼ਹੀਦ, ਉਹਦੇ 'ਚ ਸੱਟ ਦਿੱਤਾ ਜਾਂਦਾ। ਅਤੇ ਇੱਕ ਇਤਿਹਾਸ 'ਚ ਜ਼ਿਕਰ ਇਹ ਆਉਂਦਾ ਵਾ ਵੀ ਉਹ ਬੱਚੇ ਨੂੰ ਦੋ ਜਣੇ ਲੱਤਾਂ ਤੋਂ ਫੜ, ਦੋ ਬਾਹਾਂ ਤੋਂ ਫੜ ਕੇ ਧੁੰਨੀ ਤੋਂ ਵਿਚਾਲੋਂ ਕੱਟ ਕੇ ਅਤੇ ਉਸ ਦੇ ਵਿੱਚ ਅੱਗ 'ਚ ਸਿੱਟ ਦਿੰਦੇ ਆ ਅਤੇ ਬੱਚੇ ਨੂੰ ਸ਼ਹੀਦ ਕਰ ਦਿੱਤੇ ਆ। ਵੀ ਇੱਕ ਵੀ ਇਕਾਗਰ ਉਮਰ ਦੇ ਸਿਆਣੇ ਹੋਣ ਦਾ, ਵੱਡੀ ਉਮਰ ਅਤੇ ਛੋਟੀ ਅਵਸਥਾ ਦਾ ਇਹ ਆ ਵੀ ਉਹ 9 ਸਾਲ ਦਾ ਬੱਚਾ, ਕਿੱਡੀ ਵੱਡੀ ਕੁਰਬਾਨੀ ਸੀ ਸਾਡੇ ਵਾਸਤੇ। ਅਤੇ ਅਰਦਾਸ ਦੇ ਵਿੱਚ ਆਪਾਂ ਰੋਜ਼ ਇਹੀ ਗੱਲ ਕਹਿੰਦੇ ਹੁੰਦੇ ਹਾਂ, ਇਹ ਚੀਜ਼ ਦਾ ਜ਼ਿਕਰ ਆਉਂਦਾ ਵਾ, ਜਿਨ੍ਹਾਂ ਗੁਰਧਾਮਾਂ ਸਥਾਨਾਂ ਲਈ ਸਿੰਘਾਂ ਸ਼ਹੀਦਾਂ ਨੇ ਵੀ ਸੀਸ ਦਿੱਤਾ, ਤਿੰਨਾਂ ਦੀ ਕਮਾਈ ਕਾ ਧਿਆਨ ਧਰ ਕੇ। ਬੋਲੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ। ਅਤੇ ਉਹ ਜਿਹੜਾ ਜ਼ਿਕਰ ਕੀਤਾ ਜਾਂਦਾ, ਉਹ ਇਹਨਾਂ ਸਿੰਘਾਂ ਦਾ ਕੀਤਾ ਜਾਂਦਾ ਵਾ। ਅਤੇ ਹੋਰ ਵੀ ਬੜੇ ਸਿੰਘ ਹੋਏ ਆ, ਬੰਦ ਬੰਦ ਕਟਵਾਏ ਗਏ ਆ, ਖੋਪਰੀਆਂ ਲਹਾਈਆਂ ਗਈਆਂ ਵਾ, ਬੀਬੀਆਂ ਨੇ ਸਵਾ ਸਵਾ ਮਣ ਦੇ ਪੀਸਣੇ ਪੀਸੇ, ਬੱਚਿਆਂ ਦੇ ਟੋਟੇ ਕਰਕੇ ਹਾਰ ਪਵਾਏ ਗਏ, ਖੋਪਰੀਆਂ ਲਹਾਈਆਂ, ਚਰਖੜੀਆਂ 'ਤੇ ਚੜ੍ਹੇ। ਬਹੁਤ ਜਿਹੜੀ ਸਿੱਖੀ ਦਾ ਬੂਟੇ ਨੂੰ ਖੂਨ ਲਹੂ ਦਾ ਦਿੱਤਾ ਗਿਆ ਗੁਰੂ ਸਾਹਿਬ ਵੱਲੋਂ। ਅਤੇ ਉਹਨਾਂ ਸਮਿਆਂ ਦੇ ਵਿੱਚ ਉਹਨਾਂ ਨੂੰ ਪ੍ਰੇਰਨਾ ਵੀ ਬਾਬਾ ਦੀਪ ਸਿੰਘ ਅਤੇ ਹੋਰਨਾਂ ਕਈ ਸ਼ਹੀਦਾਂ ਸਿੰਘਾਂ ਤੋਂ ਮਿਲੀ ਸੀ। ਸਾਨੂੰ ਤਾਂ ਪ੍ਰੇਰਨਾ ਫਿਰ ਪੂਰਾ ਸਾਡੇ ਕੋਲ ਤਾਂ ਸਿੱਖ ਵਿਰਸਾ ਸਾਡੇ ਲਈ ਵੀ ਸਾਨੂੰ ਛੱਡ ਗਏ ਆ। ਅਤੇ ਸਾਡੇ ਲਈ ਤਾਂ ਬਹੁਤ, ਸਾਨੂੰ ਤਾਂ ਪ੍ਰਾਈਡ ਹੋਣਾ ਚਾਹੀਦਾ ਵਾ, ਪ੍ਰਾਊਡ ਹੋਣਾ ਚਾਹੀਦਾ ਵੀ ਅਸੀਂ ਸਿੱਖ ਕੌਮ 'ਚ ਜੰਮੇ ਹਾਂ, ਪਲੇ ਹਾਂ ਅਤੇ ਮਾਣ ਹੋਣਾ ਚਾਹੀਦਾ। ਸਭ ਤੋਂ ਇੱਕ ਬਹੁਤ ਵੱਡੀ ਚੀਜ਼ ਆ, ਸਾਨੂੰ ਮਾਣ ਆ ਅਸੀਂ ਪੰਜਾਬ 'ਚ ਜਨਮ ਲਿਆ। ਉਸ ਤੋਂ ਵੱਡਾ ਮਾਣ ਸਾਨੂੰ ਇਹ ਆ ਸਿੱਖਾਂ ਘਰੇ ਜਨਮ ਲਿਆ। ਉਸ ਤੋਂ ਵੱਡੀ ਚੀਜ਼ ਇਹ ਆ ਵੀ ਸਾਨੂੰ ਗੁਰਸਿੱਖਾਂ ਘਰੇ ਜਨਮ ਲਿਆ, ਸਾਨੂੰ ਖੰਡੇ ਦੀ ਪੌਲ ਮਿਲ ਗਈ ਆ, ਨਾਮ ਬਾਣੀ ਨਾਲ ਜੁੜ ਗਏ ਆ, ਗੁਰੂ ਸਾਹਿਬ ਨੇ ਸਾਨੂੰ ਬਚਾ ਲਿਆ ਵਾ। ਇੱਕ ਚੀਜ਼ ਦਾ ਜ਼ਿਕਰ ਆਉਂਦਾ ਵਾ ਵੀ ਜਿਹੜੇ ਕੀ ਨਾਂ ਲੈਂਦੇ ਹੁੰਦੇ ਆ, ਜਿਹੜੇ ਨੋਰਮਲ ਇਨਸਾਨ, ਉਹਨਾਂ ਦਾ ਲੇਖਾ ਜੋਖਾ ਧਰਮਰਾਜ ਕਰਦਾ ਵਾ ਅਤੇ ਜਿਹੜਾ ਵੀ ਗੁਰਸਿੱਖ ਦਾ ਲੇਖਾ ਜੋਖਾ ਵਾ, ਉਹ ਧਰਮਰਾਜ ਨਹੀਂ ਕਰਦਾ। ਧਰਮਰਾਜ ਉਹ ਵਹੀ ਖਾਤਾ ਪਾੜ ਦਿੰਦਾ ਵਾ, ਸਿੱਧਾ ਪਰਮਾਤਮਾ ਕੋਲੇ ਗੁਰਸਿੱਖ ਦਾ ਵਹੀ ਖਾਤਾ ਜਾਂਦਾ ਅਤੇ ਪਰਮਾਤਮਾ ਉਹਦੇ ਇਹ ਵੀ ਸਾਰੇ ਕਾਸੇ ਦਾ ਹਿਸਾਬ ਕਿਤਾਬ ਕਰਦਾ ਵਾ। ਇਹ ਮੰਨੋ ਚਾਹੇ ਨਾ ਮੰਨੋ, ਪਰ ਮੈਂ ਇਹ ਚੀਜ਼ ਨੂੰ ਪ੍ਰਤੱਖ ਦੇਖਿਆ ਹੋਇਆ, ਵੇਖਿਆ ਵੀ ਆ ਵੀ ਹੁੰਦੀਆਂ ਹੀ ਆ ਚੀਜ਼ਾਂ। ਸੋ ਇਸ ਕਰਕੇ ਭਾਈ ਗੁਰੂ ਨਾਲ ਜੁੜੀਏ, ਸਾਡਾ ਬਹੁਤ ਮਹਾਨ ਵਿਰਸਾ ਵਾ, ਜਿਹਨੂੰ ਅਸੀਂ ਸੰਭਾਲ ਕੇ ਰੱਖੀਏ, ਗੁਰੂ ਵਾਲੇ ਬਣੀਏ, ਸੇਵਾ ਸਿਮਰਨ ਕਰੀਏ। ਇਹ ਸੀ ਇਤਿਹਾਸਕ ਵੀ ਭਾਈ ਕੇਹਰ ਸਿੰਘ ਦਾ। ਆਸ ਕਰਦਾ ਸਾਰਿਆਂ ਨੂੰ ਵਧੀਆ ਲੱਗਾ। ਮਾਫ਼ ਕਰਨਾ ਜੇ ਕਿਤੇ ਕੁਛ ਗਲਤੀ ਭੁੱਲ ਚੁੱਕ ਹੋ ਗਈ ਹੋਵੇ। ਗੁਰੂ ਦੀ ਸੰਗਤ, ਗੁਰੂ ਬਖਸ਼ਣਹਾਰ ਆ, ਬਖਸ਼ ਲੈਣਾ। ਅਤੇ ਅੱਗੇ ਤੋਂ ਇਤਿਹਾਸ ਸੁਣਾਉਣ ਦਾ, ਪੜ੍ਹਨ ਦਾ ਵੀ ਬਲ ਉੱਦਮ ਸਮੱਤ ਬਖਸ਼ੇ ਗੁਰੂ, ਗੁਰੂ ਦੀ ਸੰਗਤ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।